ਪੀਸੀਆਰ ਲਾਈ ਆ, ਦੂਜੀ ਲਾਈ ਆ ਫਿਰ।
ਐਕਸੀਡੈਂਟ ਆ, ਇਹ ਵੀ ਘਰ ਦਾ ਜੀ ਆ ਨਾ।
ਯਾਰ, ਜੇ ਦੇਖੋ ਤੁਸੀਂ ਦੇਖ, ਇਹ ਤੁਸੀਂ ਕਹਿ ਰਹੇ ਹੋ ਕਤਲ ਆ, ਗੋਲੀ ਮਾਰੀ ਆ, ਆਪਾਂ ਗੋਲੀ ਦਾ ਪਰਚਾ ਦਰਜ ਕਰ ਦੇਣਾ। ਹਾਂ, ਰਹੀ ਗੱਲ ਇਹ ਚੀਜ਼ ਹੈ, ਇਹ ਹੁਣੇ ਵੈਰੀਫਾਈ ਕਰਕੇ ਜਿਹਨੂੰ ਤੁਸੀਂ ਇਤਲਾਹ ਦਿੱਤੀ ਆ, ਜਿਹੜੀ ਪੀਸੀਆਰ ਆਂਦੇ ਉੱਤੇ ਵੀ ਐਕਸ਼ਨ ਕਰਾਂਗੇ ਹੁਣੇ।
ਸਰ ਸਰ ਉਹ ਨਹੀਂ ਸਰ, ਇੱਕ ਮਿੰਟ ਜੀ, ਤੇ ਇੱਕ ਮਿੰਟ ਸਰ, ਮੇਰੀ ਬੇਨਤੀ ਸੁਣਿਓ।
ਨਾ ਜੀ, ਉਹ ਖਲੋਤੇ ਉੱਧਰ ਨਾਲ ਹੀ ਗੱਡੀ ਲਾ ਕੇ।
ਤਿੰਨ ਘੰਟੇ ਬਾਅਦ ਐਸਐਚਓ ਸਾਹਿਬ ਆਏ ਆ ਤੇ ਸਾਨੂੰ ਥ੍ਰੈਟ ਕਰ ਰਹੇ ਆ ਕਿ ਤੁਸੀਂ ਇੱਥੇ ਬੈਠੇ ਜੇ ਤੁਸੀਂ ਹਨਾ ਕਿਉਂ ਬੈਠੇ? ਸਾਡੀ ਮੀਟਿੰਗ ਹੀ ਉੱਥੇ ਐਸਐਸਪੀ ਸਾਹਿਬ ਨਾਲ।
ਉਹ ਯਾਰ
ਸਾਨੂੰ ਆਖਿਆ ਸਰ, ਮੈਂ ਗਲਤ ਥੋੜਾ ਬੋਲ ਰਿਹਾ। ਸਾਨੂੰ ਕਹਿੰਦੇ ਆ, ਸਾਨੂੰ ਕਹਿੰਦੇ ਐਸਐਸਪੀ ਨਾਲ ਸਾਡੀ ਮੀਟਿੰਗ ਹੀ।
ਚਲੋ ਬ੍ਰਦਰ, ਚਲੋ ਇਹਦੇ ਲਈ ਉਹ ਚਲੋ ਕੋਈ ਗੱਲ ਨਹੀਂ, ਉਹ
ਸਰ ਸਰ ਦਸ ਵਜੇ ਮੀਟਿੰਗ ਕਿਸ ਦੀ ਹੁੰਦੀ ਰਾਤ?
ਚਲੋ ਯਾਰ, ਤੂੰ ਚੁੱਪ ਰਹਿ ਫਿਰ।
ਨਹੀਂ ਨਹੀਂ, ਨਹੀਂ, ਹੁੰਦੀ ਆ,
ਉਹ ਚਲੋ ਅਸੀਂ ਉਹਨਾਂ ਨੂੰ ਉਹਨਾਂ ਦਾ ਬੰਦਾ ਮਰਿਆ ਯਾਰ, ਉਹਨਾਂ ਹੱਕ ਬਣਦਾ।
ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਨੋਸ਼ਹਿਰਾ ਮੱਝਾ ਸਿੰਘ ਦੇ ਨਜ਼ਦੀਕ ਸਤਕੋਹਾ ਮੋੜ ਤੇ ਇੱਕ ਸੱਠ ਸਾਲਾ ਵਿਅਕਤੀ ਦਾ ਕਤਲ ਹੋ ਗਿਆ। ਮ੍ਰਿਤਕ ਦਾ ਨਾਮ ਮੇਜਰ ਸਿੰਘ ਅਤੇ ਉਹ ਬਟਾਲਾ ਦਾ ਰਹਿਣ ਵਾਲਾ ਸੀ। ਮ੍ਰਿਤਕ ਪਿੰਡ ਕੈਲੇ ਕਲਾਂ ਦੇ ਵਿੱਚ ਮੈਡੀਕਲ ਸਟੋਰ ਦੀ ਦੁਕਾਨ ਕਰਦਾ ਸੀ। ਫਿਲਹਾਲ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਮੁਤਾਬਕ ਉਹਨਾਂ ਨੂੰ ਰੰਜਿਸ਼ ਦੇ ਚੱਲਦਿਆਂ ਮੇਜਰ ਸਿੰਘ ਦਾ ਕਤਲ ਕੀਤੇ ਜਾਣ ਦਾ ਖਦਸ਼ਾ ਹੈ।
ਇਹ ਆਪਣੇ ਕੀ- ਕੌਣ ਹੈ ਇਹਨਾਂ ਦੇ
ਕਿਉਂਕਿ ਵੇਖੋ, ਡੇਲੀ ਆਪਣੇ ਬੇਟਾ ਇੱਥੇ ਆਣਾ ਦਾ।
ਬੇਟਾ ਵਗੈਰਾ ਕੌਣ ਹੈ?
ਕਰਨ ਕਿੱਥੇ ਆ?
ਬੇਟਾ ਕਿੱਥੇ? ਕਰਨ ਇੱਥੇ ਹੀ ਆ। ਥੋੜਾ ਜਿਹਾ ਪਿੱਛੇ ਹੋਏ, ਥੋੜਾ ਜਿਹਾ ਪਿੱਛੇ ਪਿੱਛੇ ਹੋਏ ਯਾਰ, ਥੋੜਾ ਖੁੱਲਾ ਜਿਹਾ ਕਰੋ ਕੰਮ।
ਕਰਨ
ਭਾਈ ਦਾ ਛੋਟਾ ਬ੍ਰਦਰ ਚ ਆ ਗਏ, ਤੁਸੀਂ ਬਿਆਨ ਲਿਖਾਓ ਕਤਲ ਦਾ, ਜਿਸ ਤਰ੍ਹਾਂ ਜਿਹਦਾ ਤੁਸੀਂ ਨਾਂ ਲਿਖਾਓ।
ਵੈਸੇ ਵੈਸੇ ਚਲੋ ਸਾਹਿਬ, ਇੱਕ ਗੱਲ ਮੈਂ ਕਰਾਂ ਛੋਟੀ ਜੀ, ਗੁੱਸਾ ਨਾ ਮਨਾਇਓ।
ਹਾਂਜੀ, ਹਾਂ ਹਾਂ,
ਮੈਨੂੰ ਡੇਢ ਘੰਟਾ ਗੁਰਦਾਸਪੁਰੋਂ ਆਇਆ ਹੋ ਗਿਆ। ਬੇਟੇ ਨੇ ਇੰਨੇ ਵਿਚਾਰੇ ਨੇ ਫੋਨ ਕੀਤਾ, ਬਾਹਰੋਂ ਫੋਨ ਆ ਵੀ ਅੰਕਲ ਜਾਏ, ਪਾਪਾ ਦਾ ਕਤਲ ਹੋ ਗਿਆ ਤੇ ਗੋਲੀ ਵੱਜ ਗਈ, ਕੁਛ ਹੋਇਆ।
ਸੱਤ ਵਜੇ ਉਹ ਆਂਟੀ ਆ ਗਏ ਜੋ ਸਾਰਿਆਂ ਤੋਂ ਪਹਿਲੇ।
ਸੱਤ ਵਜੇ ਦਾ ਇਹ ਕੰਮ ਹੋਇਆ ਵਾ।
ਸੁਣੋ ਮੇਰੀ ਗੱਲ, ਇੱਕ ਮਿੰਟ ਪਲੀਜ਼।
ਨਹੀਂ, ਸੁਣਿਓ ਗੱਲ ਛੋਟੀ, ਪਰ ਸੱਤ ਵਜੇ ਤੋਂ ਲੈ ਕੇ ਹੁਣ ਤੱਕ ਦੱਸੋ ਫਰਜ਼ ਬਣਦਾ ਕਿ ਨਹੀਂ ਕਿਸੇ ਦਾ?
ਤੁਸੀਂ ਸੁ- ਇੱਕ ਮਿੰਟ ਮੇਰੀ ਗੱਲ ਸੁਣੋ। ਜੇ ਕਿਸੇ ਨੂੰ ਪਤਾ, ਸਾਡੀ ਹੁਣੇ ਮੀਟਿੰਗ ਸੀ, ਅਸੀਂ ਸਾਰੇ ਉੱਥੋਂ ਆਏ, ਇਹ ਸਾਡੇ ਨਾਲੋਂ ਅੱਧਾ ਘੰਟਾ ਪਹਿਲਾਂ ਆ ਗਿਆ। ਅਸੀਂ ਫਾ- ਬਾਅਦ ਚ ਫਿਰ ਇਹਨਾਂ ਨੇ ਮੈਨੂੰ ਜਿਹਲੇ ਦੱਸਿਆ।
ਮੇਰਾ ਨਾਂ ਕਰਨਦੀਪ ਸਿੰਘ ਆ ਜੀ।
ਕੀ ਹੋਇਆ, ਕੀ ਹੋਇਆ?
ਮੈਨੂੰ ਇਹ ਸੱਤ ਸਾਢੇ ਸੱਤ ਫੋਨ ਆਇਆ ਹੈ ਜੀ ਤੇ ਇੱਥੇ ਮੇਰੇ ਫਾਦਰ ਸਾਹਿਬ ਦਾ ਕਤਲ ਹੋ ਗਿਆ ਹੈ ਜੀ।
ਕੀ ਨਾਮ?
ਸਰਦਾਰ ਮੇਜਰ ਸਿੰਘ।
ਕੀ ਕੰਮ ਕਰਦੇ?
ਮੈਡੀਕਲ ਸਟੋਰ ਸੀ ਜੀ ਸਾਡਾ।
ਕੀ ਲੱਗਦਾ ਹੈ, ਕਿਸ ਤਰ੍ਹਾਂ ਹੋਇਆ, ਕੀ ਹੋਇਆ?
ਵਾ- ਇਹ ਤੇ ਵਾਰਦਾਤ ਕਿਸੇ ਨੇ ਗੋਲੀ ਮਾਰ ਕੇ ਕੀਤੀ ਆ ਜੀ।
ਕੀ ਮੰਗਦੇ ਹੋ, ਕੀ ਕਹਿੰਦੇ ਹੋ ਕਿ ਲਾਅ ਐਂਡ ਆਰਡਰ ਦੀ ਸਥਿਤੀ ਕੀ ਹੈ ਪੰਜਾਬ?
ਮੰਗਣਾ ਤੇ ਦੇਖੋ ਜੀ, ਮ- ਮੈਂ ਮੰਗਣਾ ਥੋੜੀ, ਮੈਂ ਹੱਕ ਲੈਣਾ ਜੀ ਆਪਣਾ ਵੀ ਜਿੰਨੇ ਜਿਹੜੇ ਬੰਦੇ ਨੇ ਕੀਤਾ ਮੈਂ ਤੁਹਾਨੂੰ ਅੰਦਰ ਕਰਾਉਂਗਾ ਜੀ।
ਕੀ ਮੰਨਦੇ ਪੰਜਾਬ ਦੇ ਕਿਹੋ ਜਿਹੇ ਹਾਲਾਤ ਨੇ ਲਾਅ ਐਂਡ ਆਰਡਰ ਦੇ, ਕੀ ਮੰਨਦੇ?
ਇਨਸਾਫ ਚਾਹੀਦਾ ਵਾ। ਬਹੁਤ ਮਾੜੇ। ਦੇਖੋ ਜੀ, ਲਾਅ ਲਾਅ ਐਂਡ ਆਰਡਰ ਤਾਂ ਕੋਈ ਨਾ ਹੀ ਨਹੀਂ ਰਿਹਾ, ਸ਼ਰੇਆਮ ਕਤਲ ਕਰ ਗਿਆ ਜੀ।
ਪ੍ਰਸ਼ਾਸਨ ਤਿੰਨ ਘੰਟੇ ਬਾਅਦ ਰੋਡ ਤੇ ਵਗਦੇ ਆ।
ਇਹ ਅੱਜ ਪੈਂਤੀ, ਇਹ ਵੀ ਦੱਸਦੇ ਵੀ ਪੈਂਤੀ।
ਤੀਹ ਪੈਂਤੀ ਸਾਲ ਹੋ ਚੁੱਕੇ ਆ ਜੀ, ਰੋਜ਼ ਇਹਨਾਂ ਦਾ ਇਹੀ ਰੋਡ ਤੇ ਆਉਣ ਜਾਣ ਆ, ਫਿਰ ਅੱਜ ਹੀ ਇਹ ਕਿਉਂ ਵਾਰਦਾਤ ਹੋਈ ਆ?
ਕੋਈ ਰੰਜਿਸ਼ ਲੱਗਦੀ ਕਿਸੇ ਨਾਲ?
ਹਾਂਜੀ, ਰੰਜਿਸ਼ ਹੋ ਸਕਦੀ ਆ ਜੀ ਸਾਡੀ। ਠੀਕ ਆ ਜੀ।
ਸ਼ੱਕ ਹੈ ਕਿਸੇ ਦੇ ਤੁਹਾਨੂੰ?
ਸ਼ੱਕ ਹੈਗਾ ਜੀ।
ਹਾਂਜੀ, ਸ਼ੱਕ ਹੈ ਜੀ, ਬਿਲਕੁਲ ਹੈ ਜੀ, ਉਹਨਾਂ ਦਾ ਨਾਮ ਵੀ ਲਿਖਾਵਾਂਗੇ ਜੀ। ਅਣ ਅਣਪਛਾਤੇ ਵੀ ਲਿਖਾਵਾਂਗੇ ਜਿਹੜੇ ਵੀ ਆ ਤੇ ਨਾ- ਜਿਹੜੇ ਵੀ ਆ ਜਿ- ਸਾਰਿਆਂ ਦਾ ਨਾਮ ਲਿਖਾਵਾਂਗੇ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।